ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ, ਦੇਖੋ ਜਦੋਂ 2024 ਦੀਆਂ ਲੋਕ ਸਭਾ 'ਚ ਉਹਨਾਂ ਦਾ ਪੰਜਾਬ ਦੇ ਵਿੱਚ ਗ੍ਰਾਫ ਵਧਿਆ ਔਰ ਸ਼ਹਿਰਾਂ ਦੇ ਵਿੱਚੋਂ ਚੰਗੀ ਵੋਟ ਲੈ ਕੇ ਉਹਨਾਂ ਨੇ ਆਪਣੇ ਆਪ ਨੂੰ ਦਿਖਾਇਆ ਕਿ ਅਸੀਂ ਲੋਕਾਂ ਦੇ ਵਿੱਚ ਵਿਚਰੇ ਹਾਂ। ਫਿਰ ਨਗਰ ਨਿਗਮ ਚੰਡੀਗੜ੍ਹ 'ਚ ਮੇਅਰ ਬਣਾ ਜਾਂਦੇ ਤੇ ਰਵਨੀਤ ਸਿੰਘ ਬਿੱਟੂ ਸਮੇਤ ਸਾਰੀ ਜਿਹੜੀ ਬੀਜੇਪੀ ਬੜੇ ਖੁਸ਼ ਹੁੰਦੇ। ਹੁਣ ਦਿੱਲੀ ਦੇ ਵਿੱਚ ਤੇ ਬਹੁਤ ਜ਼ਿਆਦਾ ਖੁਸ਼ ਹੋ ਗਏ ਨੇ ਕਿ 48 ਸੀਟਾਂ ਆਉਣੀਆਂ। ਕਹਿੰਦੇ ਪਹਿਲਾਂ ਚੰਡੀਗੜ੍ਹ ਜਿੱਤਿਆ, ਫਿਰ ਦਿੱਲੀ ਜਿੱਤਿਆ ਤੇ ਹੁਣ ਪੰਜਾਬ ਜਿੱਤਾਂਗੇ। ਬੀਜੇਪੀ ਦਾ ਕਿਵੇਂ ਲੱਗਦਾ ਕਿ ਪੰਜਾਬ ਜਿੱਤ ਪਾਉਣਗੇ ਕਿ ਜਾਂ ਇਹਨਾਂ ਲੱਗਦਾ ਕਿ ਨਹੀਂ, ਸਾਨੂੰ ਲੋਕ ਹਜੇ ਟਾਈਮ ਲੱਗੂਗਾ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਬੜੀ ਲੰਬੇ ਸਮੇਂ ਤੋਂ ਇੱਛਾ ਹੈ ਪੰਜਾਬ ਤੇ ਬੰਗਾਲ ਨੂੰ ਸਰ ਕਰਨ ਦੀ। ਨਾ ਇਹਨਾਂ ਤੋਂ ਹਜੇ ਤੱਕ ਬੰਗਾਲੀਆਂ ਦੇ ਦਿਲ ਜਿੱਤੇ ਗਏ ਨੇ, ਨਾ ਪੰਜਾਬੀਆਂ ਦੇ, ਖਾਸ ਕਰਕੇ ਸਿੱਖਾਂ ਦੇ ਦਿਲ ਜਿੱਤੇ ਗਏ। ਮੈਨੂੰ ਯਾਦ ਹੈ 2017 ਦੀ ਉਹ ਚੋਣ, ਇਹਨਾਂ ਦੀ ਪਾਰਟੀ ਦੇ ਇੱਕ ਬੜੇ ਸੀਨੀਅਰ ਲੀਡਰ ਨੇ ਦੱਸਿਆ ਸੀ, ਉਦੋਂ ਇਹਨਾਂ ਨੇ ਥੋੜ੍ਹਾ ਜਿਹਾ ਸਟੇਟ ਲੀਡਰਸ਼ਿਪ ਨੇ ਜ਼ੋਰ ਅਜਮਾਈ ਕੀਤੀ ਵੀ ਇਕੱਲਿਆਂ ਚੋਣ ਲੜੀ ਜਾਵੇ। ਉਸ ਵੇਲੇ ਸਰਗਰਮ ਸੀਗੇ ਮਰਹੂਮ ਬੀਜੇਪੀ ਲੀਡਰ ਅਰੁਣ ਜੇਤਲੀ। ਜੇਤਲੀ ਜੀ ਨੇ ਕਿਹਾ ਇਹਨਾਂ ਨੂੰ, ਕਹਿੰਦੇ ਵੀ ਚੰਗੋ ਐਂ ਕਰੋ, ਆਪਾਂ ਕੱਲ੍ਹ ਨੂੰ ਫੈਸਲਾ ਕਰਾਂਗੇ ਵੀ ਇਕੱਲਿਆਂ ਲੜਾਂਗੇ, ਤੇ ਤੁਸੀਂ 117 ਉਮੀਦਵਾਰਾਂ ਦੀ ਲਿਸਟ ਲਿਆਓ ਤੇ ਆਪਾਂ ਲਿਸਟ ਜਾਰੀ ਕਰ ਦਈਏ। ਤੇ ਇਹਨਾਂ ਦੇ ਕੋਲ 50 ਬੰਦੇ ਵੀ ਪੂਰੇ ਹੋਏ ਨਹੀਂ ਸੀਗੇ। ਤਾਂ ਇੱਕ ਉਹ ਦੌਰ ਸੀ ਜਦੋਂ ਇਸ ਪਾਰਟੀ ਕੋਲ 50 ਬੰਦੇ ਵੀ ਹੈ ਨਹੀਂ ਸੀਗੇ। ਪਰ ਬੰਦੇ 117 ਇਹਨਾਂ ਕੋਲ 2022 ਚ ਵੀ ਨਹੀਂ ਸੀ। ਪਰ ਉਸ ਤੋਂ ਬਾਅਦ ਇਹਨਾਂ ਨੇ ਕਾਂਗਰਸ ਤੋਂ ਉਧਾਰੇ ਲਏ, ਅਕਾਲੀਆਂ ਤੋਂ ਉਧਾਰੇ ਲਏ, ਤਾਂ ਇਹ ਕਹਿ ਸਕਦੇ ਹਾਂ ਵੀ ਸੰਸਦੀ ਚੋਣਾਂ ਜਿਹੜੀਆਂ 2024 ਚ ਹੋਈਆਂ ਨੇ, ਉਹਦੇ 'ਚ ਇਹਨਾਂ ਕੋਲ ਘੱਟੋ ਘੱਟ ਪਾਰਲੀਮੈਂਟ ਦੀ ਚੋਣ ਲਈ 13 ਬੰਦੇ ਸੀਗੇ। 13 ਦੇ 13 ਇਹਨਾਂ ਨੇ ਉਮੀਦਵਾਰ ਜਿਹੜੇ ਆ ਉਹ ਖੜ੍ਹੇ ਕੀਤੇ ਤੇ ਸੈਟਿਸਫੈਕਟਰੀ ਜਿਹੜਾ ਇੱਕ ਸਫੀਸ਼ੀਐਂਟ ਵੋਟ ਬੈਂਕ ਵੀ ਜਿਹੜਾ ਇਹਨਾਂ ਨੇ ਹਾਸਲ ਕੀਤਾ। ਪਰ ਉਹਦੇ 'ਚ ਇੱਕ ਗੱਲ ਜਿਹੜੀ ਹੈ ਨਾ, ਪਤਾ ਨਹੀਂ ਕੀ ਕਿੱਥੇ ਮਾਤ ਖਾ ਰਹੇ ਨੇ ਜਾਂ ਇਹਨਾਂ ਦੇ ਆਪਸ ਵਿੱਚ ਹੀ ਕਨਫਲਿਕਟ ਜ਼ਿਆਦਾ ਹੈ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਦੇਖੋ ਵੀ ਕਾਂਗਰਸ ਪਾਰਟੀ ਜਿਨ੍ਹਾਂ ਆਗੂਆਂ ਕਰਕੇ ਬਦਨਾਮ ਸੀ, ਕਾਂਗਰਸ ਦੇ ਲੀਡਰ ਜਿਨ੍ਹਾਂ ਕਰਕੇ ਬਦਨਾਮ ਸੀ, ਉਹੀ ਚੌਧਰੀ ਉੱਥੇ ਬਣੇ ਹੋਏ ਨੇ। ਇੱਕ ਫੈਕਟਰ ਤਾਂ ਇਹ ਹੈ। ਦੂਜੀ ਗੱਲ ਤੁਸੀਂ ਇਹ ਦੇਖੋ ਵੀ ਸੁਨੀਲ ਜਾਖੜ ਨੇ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟਸ਼ਿਪ ਤੋਂ ਅਸਤੀਫਾ ਦਿੱਤਾ। ਉਹਨਾਂ ਦੀਆਂ ਓਪਨ ਸਟੇਟਮੈਂਟਸ ਆਈਆਂ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਪੰਜਾਬ ਨੂੰ, ਸਿੱਖਾਂ ਨੂੰ, ਮਸਲਿਆਂ ਨੂੰ ਉਸ ਢੰਗ ਨਾਲ ਨਹੀਂ ਸਮਝ ਰਹੀ ਜਿਸ ਢੰਗ ਨਾਲ ਸਮਝਣ ਦੀ ਲੋੜ ਹੈ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਕਸਰ ਤੁਸੀਂ ਦੇਖਦੇ ਹੋ ਵੀ ਪੰਜਾਬ ਦੇ ਮਸਲੇ ਤੇ ਜਦੋਂ ਪੰਜਾਬੀਆਂ ਨੂੰ ਖੁਸ਼ ਕਰਨ ਦੀ ਗੱਲ ਹੋਵੇ, ਜਾਂ ਤਾਂ ਉਹ ਗੁਰਪੁਰਬ ਮੌਕੇ ਗੁਰੂ ਘਰ ਜਾਣ ਦੀ ਗੱਲ ਹੋਵੇ ਜਾਂ ਸਿੱਖਾਂ ਨਾਲ ਫੋਟੋ ਖਿਚਾਉਣ ਦੀ ਗੱਲ ਹੋਵੇ, ਉਹ ਇਸ ਤਰ੍ਹਾਂ ਦਾ ਜਿਹੜਾ ਇੱਕ ਪ੍ਰਗਟਾਵਾ ਕਰਦੇ ਨੇ, ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਸਿੱਖਾਂ ਪ੍ਰਤੀ ਮੇਰੇ ਮਨ ਦੇ ਵਿੱਚ ਸ਼ਰਧਾ, ਪਿਆਰ, ਬਹੁਤ ਮੁਹੱਬਤ ਬਹੁਤ ਜ਼ਿਆਦਾ ਹੈਗੀ।
ਜੀ ਜੀ
ਪਰ ਜਦੋਂ ਕਈ ਮਸਲੇ ਉਹੋ ਜਿਹੇ ਆ ਜਾਂਦੇ ਨੇ ਤਾਂ ਉਦੋਂ ਭੁਲੇਖਾ ਪੈਂਦਾ। ਹੁਣ ਤੁਸੀਂ ਇੱਕ ਸਭ ਤੋਂ ਵੱਡੀ ਐਗਜ਼ਾਮਪਲ ਲਓ ਵੀ ਜਿਹੜਾ ਡੇਰਾ ਸਿਰਸਾ ਦਾ ਮੁਖੀ ਹੈ ਗੁਰਮੀਤ ਰਾਮ ਰਹੀਮ ਸਿੰਘ, ਸਿੱਖਾਂ ਨਾਲ ਉਹਦਾ ਕਨਫਲਿਕਟ ਹੈ ਜਿਹੜਾ ਅਸੀਂ ਟਕਰਾਅ ਕਹਿ ਦਈਏ, ਉਹ ਸਿਖਰ ਤੇ ਹੈ। ਅਕਾਲੀ ਦਲ ਨੇ ਮੰਨ ਲਿਆ ਵੀ 2015 ਦੇ ਵਿੱਚ ਜਿਹੜਾ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਉਹਦੇ ਵਿੱਚ ਸਾਡਾ ਰੋਲ ਹੈ। ਅਕਾਲੀਆਂ ਦਾ ਹਸ਼ਰ ਸਾਡੇ ਸਾਹਮਣੇ ਹੈ, ਉਹਦੇ ਵਿੱਚ ਇੱਕ ਇਹ ਵੱਡਾ ਵੱਡਾ ਕਾਰਨ ਹੈ। ਪਰ ਜਦੋਂ ਤੁਸੀਂ ਪੰਜਾਬ ਦੇ ਵਿੱਚ ਸਿੱਖ ਵੋਟਰ ਨੂੰ ਜਿਹੜਾ ਹੈ ਉਹ ਤੁਸੀਂ ਕਹਿੰਦੇ ਹੋ ਵੀ ਅਸੀਂ ਅਹਿਮੀਅਤ ਦੇਣੀ ਹੈ, ਸਿੱਖਾਂ ਨੂੰ ਵੀ ਅਹਿਮੀਅਤ, ਜਾਂ ਤਾਂ ਉਹਨਾਂ ਦੀ ਰਣਨੀਤੀ ਹੋਰਾਂ ਸਟੇਟਾਂ ਵਰਗੀ ਹੈ ਵੀ ਸਿੱਖਾਂ ਨੂੰ ਇਗਨੋਰ ਕਰੋ, ਜਿਵੇਂ ਹਰਿਆਣੇ 'ਚ ਚੱਲਦੇ ਨੇ ਵੀ ਜਾਟ ਨੂੰ ਕੋਈ ਗੱਲ ਨਹੀਂ, ਨਹੀਂ ਪਾਉਂਦੇ ਵੋਟ, ਨਾ ਪਾਉਣ ਤੇ ਜਾਟ ਵਰਸਸ ਨਾਨ ਜਾਟ ਕਰ ਦਿਓ।
ਜਾਟ ਵਰਸਸ ਨਾਨ ਜੱਟ
ਜਾਂ ਤਾਂ ਇੱਥੇ ਵੀ ਜਿਹੜਾ ਉਹਨਾਂ ਨੇ ਜਿਹੜਾ ਵੋਟਾਂ ਦਾ ਜਿਹੜਾ ਧਰੁਵੀਕਰਨ ਕਹਿੰਦੇ ਜਿਹਨੂੰ ਅਸੀਂ ਕਹਿੰਦੇ ਵੀ ਇਸ ਜਿਹੜੇ ਇੱਕ ਤਰ੍ਹਾਂ ਨਾਲ ਪੋਲਰਾਈਜੇਸ਼ਨ ਕਰਨੀ ਹੈ, ਉਹ ਜਾਂ ਤਾਂ ਹੋ ਸਕਦਾ ਵੀ ਸ਼ਡਿਊਲ ਕਾਸਟ ਵਰਸਸ ਅਦਰਸ ਕਰਨਾ ਹੋਵੇ ਜਾਂ ਕੀ ਕਰਨਾ ਚਾਹੁੰਦੇ ਆ, ਇਹ ਤਾਂ ਹੁਣ ਦੋ ਚਾਰ ਬੰਦਿਆਂ ਦੇ ਮਨ ਦੀ ਗੱਲ ਆਪਾਂ ਬੁੱਝ ਨਹੀਂ ਸਕਦੇ ਕੀ ਕਰਨਾ ਚਾਹੁੰਦੇ ਆ।
ਹੂੰ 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 ਜੀ ਜੀ
ਪਰ ਜੇ ਜਦੋਂ ਅਸੀਂ ਸਿੱਖਾਂ ਦੀ ਗੱਲ ਆਈ ਹੈ, ਆਪਾਂ ਇਕੱਲੇ ਮਤਲਬ ਡੇਰਾ ਮੁਖੀ ਦੀ ਪੈਰੋਲ ਦੀ ਗੱਲ ਕਰੀਏ, ਮੈਂ ਥੋੜ੍ਹਾ ਜਿਹਾ ਪੜ੍ਹ ਕੇ ਦੱਸੂਗਾ ਡਾਟਾ ਵੀ ਹੁਣ ਤੱਕ 12 ਵਾਰ ਜਿਹੜਾ ਉਹ ਡੇਰਾ ਮੁਖੀ ਨੂੰ ਪੈਰੋਲ ਦਿੱਤੀ ਗਈ ਹੈ।
ਜੀ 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 ਜੀ।
24 ਅਕਤੂਬਰ 2020 ਨੂੰ ਇੱਕ ਦਿਨ ਦੀ ਪੈਰੋਲ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ 21 ਮਈ 2021 ਨੂੰ ਫਿਰ ਇੱਕ ਦਿਨ ਦੀ ਪੈਰੋਲ ਤੇ ਬਾਬਾ ਬਾਹਰ ਆਉਂਦਾ। ਇਹ ਤਾਂ 2 ਦਿਨ ਦੀ ਛੋਟੀ ਜਿਹੀ ਪੈਰੋਲ ਸੀ।
ਜੀ।
ਉਸ ਤੋਂ ਬਾਅਦ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ 2022 'ਚ, ਉਦੋਂ ਕਿਉਂਕਿ ਸਾਰੀਆਂ ਧਿਰਾਂ ਦਾ ਸਟੇਕ ਹਾਈ ਸੀ, ਲੱਗਦਾ ਸੀ ਵੀ ਡੇਰਾ ਪਤਾ ਨਹੀਂ ਕੀ ਕਿਹਦੇ ਬੇੜੀ ਬੰਨੇ ਲਾ ਦੇ, ਵੀ ਲੱਗਦਾ ਸੀ ਵੀ ਆਪ ਦੇ ਪੱਲੇ ਵੀ ਕੁਛ ਨਹੀਂ, ਕਾਂਗਰਸ ਦੇ ਪੱਲੇ ਵੀ ਕੁਛ ਨਹੀਂ, ਅਕਾਲੀਆਂ ਦੇ ਪੱਲੇ ਕੁਛ ਨਹੀਂ।
ਜੀ ਜੀ। ਜੀ।
ਤਾਂ ਬਾਬੇ ਨੂੰ ਜਿਹੜਾ 21 ਦਿਨ ਦੀ ਪੈਰੋਲ ਤੇ ਵਾਪਸ ਬਾਹਰ ਲਿਆਂਦਾ ਗਿਆ, ਉਦੋਂ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ 7 ਫਰਵਰੀ ਨੂੰ ਇਹ ਪੈਰੋਲ ਤੇ ਆਇਆ ਉਹੀ। ਉਸ ਤੋਂ ਬਾਅਦ ਇਹ ਵਰਤਾਰਾ ਲਗਾਤਾਰ ਚੱਲਦਾ ਹੈ।
ਜੀ।
ਹਰਿਆਣਾ 'ਚ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਆਉਂਦੀਆਂ, ਉਸੇ ਸਾਲ 30 ਜੂਨ 2022 ਨੂੰ ਬਾਬਾ 30 ਦਿਨ ਦੀ ਪੈਰੋਲ ਤੇ ਆਉਂਦਾ।
ਜੀ ਜੀ।
ਹਰਿਆਣਾ ਦੀ ਆਦਮਪੁਰ ਦੀ ਜਿਮਨੀ ਚੋਣ ਹੁੰਦੀ ਹੈ, 15 ਅਕਤੂਬਰ 2022 ਨੂੰ 40 ਦਿਨ ਦੀ ਪੈਰੋਲ ਤੇ ਆਉਂਦਾ ਬਾਬਾ।
ਜੀ।
ਹਰਿਆਣਾ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਹੁੰਦੀਆਂ ਤਾਂ 21 ਜਨਵਰੀ 2023 ਨੂੰ 40 ਦਿਨਾਂ ਦੀ ਪੈਰੋਲ ਤੇ ਆਉਂਦਾ ਬਾਬਾ।
ਜੀ।
ਹਰਿਆਣਾ ਦੀਆਂ 35 ਪੰਚਾਇਤੀ ਸੰਸਥਾਵਾਂ ਦੀਆਂ ਜਦੋਂ ਦੁਬਾਰੇ ਚੋਣਾਂ ਆਉਂਦੀਆਂ 6 ਮਹੀਨਿਆਂ ਦੇ ਵਕਫੇ ਬਾਅਦ, 20 ਜੁਲਾਈ 2023 ਨੂੰ 30 ਦਿਨਾਂ ਦੀ ਪੈਰੋਲ ਬਾਬੇ ਨੂੰ ਫੇਰ ਦਿੱਤੀ ਜਾਂਦੀ ਹੈ।
ਜੀ
ਰਾਜਸਥਾਨ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਹੁਣੀ 2021, ਨਵੰਬਰ 2023 ਨੂੰ 21 ਦਿਨਾਂ ਦੀ ਪੈਰੋਲ ਜਿਹੜੀ ਆ ਫੇਰ ਦਿੱਤੀ ਜਾਂਦੀ।
ਬਿਲਕੁਲ
ਸੰਸਦੀ ਚੋਣਾਂ ਹੋਈਆਂ ਪਿਛਲੇ ਸਾਲ, 20 ਜਨਵਰੀ 2024 ਨੂੰ 50 ਦਿਨ ਦੀ ਪੈਰੋਲ ਦਿੱਤੀ ਗਈ।
ਜੀ।
ਹਰਿਆਣੇ 'ਚ 2024 ਚੋਣਾਂ ਹੋਈਆਂ, ਉਦੋਂ ਫੇਰ ਪੈਰੋਲ ਦਿੱਤੀ ਗਈ। ਹੁਣ ਦਿੱਲੀ ਚੋਣਾਂ ਹੋਈਆਂ, ਫੇਰ ਪੈਰੋਲ ਦਿੱਤੀ।
ਫਿਰ
ਮੈਨੂੰ ਨਹੀਂ ਲੱਗਦਾ ਵੀ ਕਿਸੇ
ਪੰਜਾਬ ਛੱਡ ਕੇ ਬਾਕੀ ਸਟੇਟਾਂ ਦੇ ਵਿੱਚ ਡੇਰਾ ਫੈਕਟਰ ਕੰਮ ਕਰ ਰਿਹਾ।
ਇਸ ਤੋਂ ਬਿਨਾਂ ਤਾਂ ਤੁਸੀਂ ਇੱਕ ਹੋਰ ਨੋਟ ਕਰੋ ਗੱਲ ਵੀ ਐਤਕੀ ਤਾਂ ਬਾਬਾ ਇਹ ਨੂੰ ਹਰਿਆਣੇ 'ਚ ਜਾਣ ਦੀ ਵੀ ਖੁੱਲ੍ਹ ਦੇ ਦਿੱਤੀ ਗਈ।
ਹੂੰ ਹੂੰ ਹਾਂ।
ਸਭ ਤੋਂ ਵੱਡਾ ਪੁਆਇੰਟ ਇਹ ਉੱਭਰਦਾ ਹੈ ਵੀ ਮੁਲਕ ਦੇ ਵਿੱਚ ਕਿੰਨੇ ਕਿੰਨੇ ਕੁ ਬੰਦੇ ਨੇ ਜਿਨ੍ਹਾਂ ਤੇ ਕਤਲ ਦੇ, ਬਲਾਤਕਾਰ ਦੇ ਇਸ ਤਰ੍ਹਾਂ ਦੇ ਸੰਗੀਨ ਦੋਸ਼ ਲੱਗੇ ਹੋਏ ਨੇ ਤੇ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ। ਮਤਲਬ ਡੇਰਾ ਮੁਖੀ ਆਪਾਂ ਇਹ ਚਰਚਾ 'ਚ ਆਪਣੇ ਤਾਂ ਆਇਆ ਹੈ ਵੀ ਭਾਰਤੀ ਜਨਤਾ ਪਾਰਟੀ ਇੱਕ ਪਾਸੇ ਪੰਜਾਬ ਦੇ ਵਿੱਚ ਸੁਪਨੇ ਲੈ ਰਹੀ ਹੈ ਸਰਕਾਰ ਬਣਾਉਣ ਦੇ, ਦੂਜੇ ਪਾਸੇ ਜਿਹਦਾ ਸਿੱਖਾਂ ਨਾਲ ਬੜੇ ਲੰਬੇ ਸਮੇਂ ਤੋਂ ਟਕਰਾਅ ਚੱਲ ਰਿਹਾ ਹੈ, ਉਸ ਬਾਬੇ ਨੂੰ ਜਿਹੜਾ ਹੈ ਉਹ ਲਗਾਤਾਰ ਪੈਰੋਲ ਦਿੱਤੀ ਜਾਂਦੀ ਹੈ।
ਜੀ। ਤੇ ਮੰਨਿਆ ਜਾ ਸਕਦਾ ਕਿ ਬੀਜੇਪੀ ਪੰਜਾਬ ਦੀ ਤਿਆਰੀ ਕਰ ਚੁੱਕੀ ਹੈ ਕਿ ਜੇ ਅੱਗੇ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਬਾਬੇ ਨੂੰ ਫਿਰ ਬਾਹਰ ਕੱਢਿਆ ਜਾਊਗਾ ਤੇ ਪੰਜਾਬ ਦੇ ਵਿੱਚ ਸਿੱਖ ਜਾਂ ਵਰਸਸ ਨੌਨ ਸਿੱਖ ਜਾਂ ਜੱਟ ਵਰਸਸ ਨੌ ਜੱਟ ਇਸ਼ੂ ਬਣਾ ਕੇ ਹੀ ਬੀਜੇਪੀ ਚੋਣ ਦੀ ਤਿਆਰੀ ਕੱਸ ਚੁੱਕੀ ਆ।
ਦੇਖੋ, ਜਦੋਂ ਤਾਂ ਅਸੀਂ ਪਿਛਲਾ ਇਤਿਹਾਸ ਫਰੋਲਦੇ ਹਾਂ, ਪਿਛਲੇ ਅੰਕੜੇ ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਹੈ ਵੀ ਜੇ 2022 ਦੀ ਚੋਣ ਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਵੀ ਸਿੱਖਾਂ ਨਾਲ ਟਕਰਾਅ ਹੋਵੇ ਨਾ ਹੋਵੇ, ਅਸੀਂ ਇਸ ਗੱਲ 'ਚ ਪੈਣਾ ਨਹੀਂ, ਉਦੋਂ ਵੀ ਪੈਰੋਲ ਦਿੱਤੀ।
ਜੀ। ਜੀ ਜੀ। ਜੀ।
ਪਾਰਲੀਮੈਂਟਰੀ ਇਲੈਕਸ਼ਨ ਆਈ, ਉਦੋਂ ਵੀ ਪੈਰੋਲ ਜਿਹੜੀ ਹੈ ਬਾਬੇ ਨੂੰ ਦਿੱਤੀ ਜਾਂਦੀ ਹੈ।
ਜੀ ਜੀ।
ਜਦੋਂ ਤਾਂ ਇਹਦਾ ਐਨਾਲਿਸਿਸ ਕਰਦੇ ਹਾਂ, ਇਹਦਾ ਮਤਲਬ ਖਿਚੜੀ ਕੁਝ ਹੋਰ ਪੱਕ ਰਹੀ ਹੈ, ਅੰਦਰ ਖਾਤੇ ਜਿਹੜੀ ਗੇਮ ਕੋਈ ਹੋਰ ਚੱਲ ਰਹੀ ਹੈ। ਇਸ ਲਈ ਬਾਬੇ ਤੋਂ ਹੋ ਸਕਦਾ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਫਾਇਦਾ ਲੈ ਕੇ, ਕਿਉਂਕਿ ਆਪਾਂ ਸਾਰੇ ਤਕਰੀਬਨ ਸਾਰੇ ਬਾਬਿਆਂ ਦੀ ਇੱਕ ਤਰ੍ਹਾਂ ਨਾਲ ਹੁਣ ਬੀਜੇਪੀ ਨਾਲ ਸਾਰਿਆਂ ਦੀ ਠੀਕ ਹੈ ਮੁੱਠੀ 'ਚ ਨੇ, ਤੇ ਇਸ ਲਈ ਬਾਬਿਆਂ ਬਾਰੇ ਇਹ ਕਹਿ ਸਕਦੇ ਹਾਂ ਬਾਬਿਆਂ ਦੀ ਵੋਟ ਵਾਕਈ ਜਿਹੜੀ ਹੈ ਇੱਧਰ ਨੂੰ ਜਾ ਸਕਦੀ ਹੈ।
ਸੈਂਟਰ ਦੀ ਮੁੱਠੀ 'ਚ ਨੇ। ਬਾਬਿਆਂ ਦੇ ਨਾਮ ਤੇ ਬੀਜੇਪੀ ਜੂਆ ਖੇਡ ਸਕਦੀ।
ਪਰ ਅਕਾਲੀ ਦਲ ਦਾ ਜੋ ਹਾਲ ਹੈ ਇਸ ਵੇਲੇ, ਤੇ ਉਹ ਵੀ ਬੀਜੇਪੀ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਜੀ।
ਉਹ ਬਾਬਾ ਪ੍ਰੇਮ ਕਰਕੇ ਹੀ ਹੋਇਆ ਉਹ। ਜੇ ਬਾਬਾ ਪ੍ਰੇਮ ਅਕਾਲੀ ਦਲ ਦੇ ਵਿੱਚ ਇੰਨਾ ਜ਼ਿਆਦਾ ਭਾਰੂ ਨਾ ਹੁੰਦਾ ਤਾਂ ਪੰਥਕ ਪਾਰਟੀ ਦਾ ਹੋ ਸਕਦਾ ਜੋ ਅੱਜ ਹਸ਼ਰ ਹੈ ਇਹ ਨਾ ਹੁੰਦਾ।
ਪਰ ਇਹ ਹੋ ਸਕਦਾ ਨਾ ਕਿ ਜੋ ਅਕਾਲੀ ਦਲ ਤੇ ਸਿੱਖ ਧਰਮ ਦਾ ਫਲਸਫਾ ਬੰਦਿਸ਼ ਆ, ਉਹ ਬੀਜੇਪੀ ਦੇ ਬੰਦਿਸ਼ ਨਹੀਂ ਨਾ ਹੈਗਾ ਨਾ। ਅਕਾਲ ਤਖਤ ਬੀਜੇਪੀ ਦਾ ਕੀ ਲੈਣਾ ਦੇਣਾ ਹੈਗਾ ਜੀ, ਉਹ ਤੇ ਸਿਰਫ ਤੇ ਸਿਰਫ ਹੈ ਨਾ ਇਸ
ਹਾਂ, ਇਸ ਗੱਲ ਨੂੰ ਮੰਨ ਸਕਦੇ ਹਾਂ, ਪਰ ਤੁਸੀਂ ਕਿਸ ਪੰਜਾਬ ਦੇ ਵਿੱਚ ਸਿੱਖੀ ਨੂੰ ਤੇ ਸਿੱਖ ਵੋਟਰ ਨੂੰ ਮਨਫੀ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਮੈਨੂੰ ਹਮੇਸ਼ਾ ਯਾਦ ਹੈ ਇੱਕ ਗੱਲ, ਪ੍ਰਕਾਸ਼ ਸਿੰਘ ਬਾਦਲ ਇੰਨਾ ਜ਼ਿਆਦਾ ਡੇਰਿਆਂ ਦੇ ਮਤਲਬ ਉਹਨਾਂ ਸੈਂਟਰਲਾਈਜ਼ਡ ਨਹੀਂ ਸੀ ਜਿੰਨਾ ਸੁਖਬੀਰ ਸਿੰਘ ਬਾਦਲ ਨੂੰ ਮੰਨਿਆ ਜਾਂਦਾ ਹੈਗਾ।
ਜੀ ਜੀ।
ਤੇ ਪਰ ਇਹ ਹੈ ਵੀ ਉਹ ਹਮੇਸ਼ਾ ਇਹ ਕਹਿੰਦੇ ਸੀ ਵੀ ਸਾਰੇ ਵਰਗਾਂ ਨੂੰ ਨਾਲ ਲੈ ਕੇ ਹੀ
ਹੂੰ
ਸੱਤਾ ਹਾਸਲ ਕੀਤੀ ਜਾ ਸਕਦੀ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਹੈ ਉਹ ਹੋਰ ਤਰ੍ਹਾਂ ਦੀ ਹੈਗੀ।
ਪਰੰਤੂ ਸਿੱਖਾਂ ਦੀ ਗਿਣਤੀ ਤੇ ਲਗਾਤਾਰ ਘਟਦੀ ਜਾ ਰਹੀ ਹੈ ਨਾ ਜੀ, 27 ਤੱਕ ਹੋਰ ਘਟਦੀ, ਬੱਚਿਆਂ ਨੇ ਫਿਰ ਬਾਹਰ ਭੱਜ ਜਾਣਾ ਕਿ ਵੋਟ ਤੇ ਨਵਾਂ ਵੋਟ ਬੈਂਕ ਤੇ ਇੱਥੇ ਹੈ ਨਹੀਂ ਨਾ ਜੀ।
ਹਾਂ,
ਹੋ ਸਕਦਾ ਕਿ ਹਿੰਦੂ, ਸਿੱਖ ਤੇ ਐਸਸੀ ਭਾਈਚਾਰਾ ਬਰਾਬਰ ਦੀ ਰੇਸ਼ੋ ਬਣ ਜੇ।
ਨਹੀਂ ਐ ਤਾਂ ਜੇ ਦੇਖਿਆ ਜਾਵੇ ਤਾਂ ਸ਼ਡਿਊਲ ਕਾਸਟ ਵੋਟ ਜਿਹੜੀ ਹੈ ਪੰਜਾਬ ਦੇ ਵਿੱਚ ਮੁਲਕ ਭਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਹੈ।
ਜੀ ਜੀ।
35-36% ਜਿਹੜੀ ਸ਼ਡਿਊਲ ਕਾਸਟ ਵੋਟ ਉਹ ਪੰਜਾਬ 'ਚ ਹੈ। ਪਰ ਜੇ ਸ਼ਡਿਊਲ ਕਾਸਟ ਇਕੱਲਾ ਸ਼ਡਿਊਲ ਕਾਸਟ ਪੱਤਾ ਚੱਲਦਾ ਹੁੰਦਾ ਤਾਂ ਆਪਣੇ ਸਾਹਮਣੇ ਇਹ ਵੀ ਗੱਲ ਹੈ ਵੀ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਚੀਫ ਮਿਨਿਸਟਰ ਬਣਾ ਕੇ ਤੇ ਚੀਫ ਮਿਨਿਸਟਰ ਦਾ ਕੈਂਡੀਡੇਟ ਅਨਾਉਂਸ ਕਰਕੇ ਦਲਿਤ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਸੀ।
ਜੀ।
ਪਰ ਉਹਨਾਂ ਨੇ ਬਥੇਰੀਆਂ ਬੱਕਰੀਆਂ ਵੀ ਚੋਈਆਂ, ਹੋਰ ਵੀ ਕਈ ਤਰ੍ਹਾਂ ਦੇ ਦਾਅਵੇ ਕੀਤੇ ਵੀ ਮੈਂ ਟੈਂਟ ਵੀ ਚਲਾਉਂਦਾ ਰਿਹਾ, ਮੈਂ ਪੈਂਟ ਵੀ ਸਿਉਂਦਾ ਰਿਹਾ, ਪਤਾ ਨਹੀਂ ਮਤਲਬ ਕੀ ਕੁਛ ਜਿਹੜਾ ਉਹਨਾਂ ਨੇ ਦਾਅਵੇ ਕੀਤੇ, ਤੇ ਪਰ ਉਹ ਪੱਤਾ ਨਹੀਂ ਚੱਲਿਆ ਉਹ।
ਜੀ ਜੀ। ਪਰ ਜੇ ਪੰਜਾਬ ਦੇ ਵਿੱਚ ਬੀਜੇਪੀ ਐਸਸੀ ਤੇ ਹਿੰਦੂ ਵੋਟ ਨੂੰ ਇਕੱਠਾ ਕਰਨ ਦੇ ਵਿੱਚ ਕਾਮਯਾਬ ਹੋ ਗਈ, ਫਿਰ ਪੰਜਾਬ ਦਾ ਸੀਨ ਬਦਲਿਆ ਜਾ ਸਕਦਾ।
ਹਾਂ, ਇੱਥੇ ਇਹ ਹੈ ਵੀ ਜੇ ਕਿਤੇ ਵਾਕਈ ਇਹ ਪੱਤਾ ਚੱਲ ਗਿਆ ਤਾਂ ਫਿਰ ਹਰਿਆਣੇ 'ਚ ਜਿਵੇਂ ਜਾਟ ਉਹਨਾਂ ਨੇ ਨੁਕਰੇ ਲਾਤਾ, ਤਾਂ ਇੱਥੇ ਜਿਹੜਾ ਹੈ ਵੀ ਜੱਟ ਜਿਹੜੀ ਜੱਟਵਾਦ ਦੀ ਧੌਂਸ ਹੈ ਜਿਹੜੀ, ਉਹਨੂੰ ਚੁਣੌਤੀ ਜਿਹੜੀ ਆ ਉਹ ਦੇਣ 'ਚ ਕਾਮਯਾਬ ਹੋ ਸਕਦੇ ਨੇ।
ਕਿਉਂਕਿ ਇੱਕ ਨਾ ਕਿ ਜਿਹੜੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਜਾਂ ਧਰਨਾ ਦੇ ਦਿੰਦੀਆਂ, ਉਹਦੇ ਨਾਲ ਤੇ ਬਹੁਤ ਸਾਰੇ ਵਰਗ, ਇੱਥੋਂ ਤੱਕ ਹੁਣ ਤੇ ਜੱਟਾਂ ਦੇ ਵਿੱਚੋਂ ਵੀ ਜਿਹੜਾ ਮਾਡਰਨ ਹੈ ਸਿੱਖ ਜਾਂ ਹੋਰ, ਉਹ ਵੀ ਤਾਂ ਪਰੇਸ਼ਾਨ ਹੈ ਕਿ ਰੋਜ਼ ਹੀ ਰਾਹ ਰੋਕ ਲੈਂਦੇ ਨੇ, ਹੋਰ ਹੀ ਬਿਜ਼ਨਸ 'ਤੇ ਬੜਾ ਫਰਕ ਪੈਂਦਾ। ਐਸਸੀ ਭਾਈਚਾਰੇ ਦੇ ਅੱਗੇ ਕਹਿੰਦੇ ਨੇ ਜ਼ਮੀਨਾਂ ਦਾ ਬੜਾ ਟੌਰ ਲੈ ਕੇ ਚੱਲਦੇ ਹੈਗੇ ਨੇ, ਵਪਾਰੀ ਵੈਸੇ ਪਰੇਸ਼ਾਨ। ਉਹ ਚੀਜ਼ ਬੀਜੇਪੀ ਤੇ ਚੱਲ ਹੀ ਰਹੀ ਉਹਨਾਂ ਦੇ ਦਿਮਾਗ 'ਚ।
ਕਿਸਾਨ ਜਥੇਬੰਦੀਆਂ ਤੇ ਇੱਕ ਆਪਾਂ ਪ੍ਰੋਗਰਾਮ ਵੀ ਕਰਾਂਗੇ, ਪਰ ਹਾਂ ਇਹ ਗੱਲ ਜ਼ਰੂਰ ਤੁਹਾਡੇ ਵਾਲੀ ਗੱਲ ਠੀਕ ਹੈ, ਜਦੋਂ 2020-21 ਦਾ ਕਿਸਾਨ ਅੰਦੋਲਨ ਵੀ ਸੀ, ਉੱਥੇ ਵੀ ਬੀਜੇਪੀ ਨੇ ਦੱਸਿਆ ਵੀ ਪੰਜਾਬ ਦੇ ਕਿਸਾਨ ਤਾਂ ਖਾਂਦੇ ਪੀਂਦੇ ਟੀਟਣੇ ਮਾਰਦੇ ਆ।
ਹਾਂ ਹਾਂ
ਆਹ ਦੇਖੋ ਇਹਨਾਂ ਕੋਲ ਮਹਿੰਗੀਆਂ ਗੱਡੀਆਂ, ਮਹਿੰਗੇ ਟਰੈਕਟਰ, ਵੀ ਇਹਨਾਂ ਦਾ ਰਹਿਣ ਸਹਿਣ, ਇਹਨਾਂ ਦਾ ਲਾਈਫ ਸਟਾਈਲ ਤਾਂ ਦੇਖੋ।
ਜੀ ਜੀ
ਇਸ ਲਈ ਇਸ ਗੱਲ ਨੂੰ ਤਾਂ ਉਹ ਪ੍ਰਚਾਰਦੇ ਨੇ, ਤੇ ਬਾਕੀ ਹੋਰ ਆਪਾਂ ਨੂੰ ਸਟੇਟਾਂ ਦੇ ਕਿਸਾਨ ਦਾ ਆਪਾਂ ਨੂੰ ਪਤਾ ਹੀ ਹੈਗਾ। ਤੇ ਇਸ ਲਈ ਇਹ ਗੱਲ ਵਾਕਈ ਇਹ ਗੱਲ ਹੈ ਵੀ ਕਿਸਾਨ ਜਥੇਬੰਦੀਆਂ ਦੇ ਜਿਹੜੇ ਐਟੀਟਿਊਡ ਤੋਂ, ਜਿਹੜੇ ਉਹਨਾਂ ਦੇ ਨਿੱਤ ਦੇ ਮੁਜ਼ਾਹਰੇ ਧਰਨਿਆਂ ਤੋਂ ਬਹੁਤ ਦੁਖੀ ਨੇ। ਪਰ ਹੁਣ ਕਈ ਕਿਸਾਨ ਜਥੇਬੰਦੀਆਂ ਦਾ ਇਹ ਲੱਗਣ ਲੱਗ ਗਿਆ ਵੀ ਜਿਵੇਂ ਬੀਜੇਪੀ ਦੀ ਗੇਮ ਖੇਡ ਰਹੀਆਂ ਹੋਣ ਤੇ ਬੀਜੇਪੀ ਦੇ ਏਜੰਡੇ ਨੂੰ ਫੋਲੋ ਕਰਕੇ ਅੱਗੇ ਵਧ, ਬੀਜੇਪੀ ਦੇ ਟਰੈਪ 'ਚ ਆ ਗਏ ਕਿ ਏਜੰਡਾ ਕੋਈ ਵੀ ਹੈ ਬੀਜੇਪੀ ਦੇ ਜਿਵੇਂ ਏਜੰਡੇ ਦੇ ਮੁਤਾਬਕ ਚੱਲਦੀਆਂ ਹੋਣ।
ਜਾਂ ਬੀਜੇਪੀ ਦੇ ਟਰੈਪ 'ਚ ਆ ਗਏ। ਮਤਲਬ ਸਿਆਸਤ ਦੇ ਵਿੱਚ ਜਿਹੜੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ, ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਹੋ ਸਕਦਾ ਕਿ ਤੁਹਾਡਾ ਕੀ ਨਜ਼ਰੀਆ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਐਨ ਮੌਕੇ ਗੱਠਜੋੜ ਹੋ ਜੇ, ਕਿਉਂਕਿ ਇਸ ਟਾਈਮ ਤੇ ਇਹਨਾਂ ਦੇ ਹਾਲਾਤ ਨੇ ਕਿ ਭੁੱਖੇ ਨੂੰ ਭੁੱਖਾ ਟੱਕਰਿਆ ਤੇ ਦੋਨੇ ਗਸ਼ ਖਾ ਕੇ ਡਿੱਗ ਪਏ, ਵੀ ਜੇ ਇਕੱਠੇ ਹੋਏ ਤਾਂ ਫਾਇਦਾ ਹੋ ਜੇ, ਇੱਕ ਤੇ ਇੱਕ 11 ਹੋ ਜਾਣਾ।
ਇਹ ਹੋ ਇਹ ਬਿਲਕੁਲ ਪੋਸੀਬਿਲਿਟੀ ਹੈ। ਇਹ ਵੀ ਚਰਚਾ ਕਈ ਕਈ ਬੰਦਿਆਂ ਤੋਂ ਸੁਣੀ ਹੈ ਵੀ ਉਹ ਚਾਹੁੰਦੇ ਨੇ ਵੀ ਬਾਦਲ ਪਰਿਵਾਰ ਜੇ ਅਕਾਲੀ ਦਲ ਤੋਂ ਲਾਂਭੇ ਹੋ ਜਾਂਦਾ ਹੈ ਤਾਂ ਅਕਾਲੀ ਦਲ ਨਾਲ ਉਹਨਾਂ ਨੂੰ ਕੋਈ ਪਰਹੇਜ਼ ਨਹੀਂ ਅਲਾਇੰਸ ਕਰਨ ਦੇ ਵਿੱਚ।
ਜੀ।
ਇਹ ਵੀ ਹੋ ਸਕਦਾ ਵੀ ਆਮ ਆਦਮੀ ਪਾਰਟੀ ਨੂੰ ਦੋਫਾੜ ਕਰਕੇ ਉਹ ਇੱਕ ਧੜੇ ਨਾਲ ਕਿਸੇ ਨਾਲ ਉਹ ਅਲਾਇੰਸ ਕਰ ਲੈਣ। ਮਤਲਬ ਕਿਸ ਤਰ੍ਹਾਂ ਦੀ ਰਾਜਨੀਤੀ ਹੋਊ ਆਉਣ ਵਾਲਾ ਜਿਹੜਾ ਟਾਈਮ ਹੈ, ਜਿਹੜਾ ਅੱਜ ਤੋਂ, ਕਿਉਂਕਿ ਸਹੀ 2 ਸਾਲ ਨੂੰ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ।
ਜੀ।
ਇਹ ਜਿਹੜਾ 2 ਸਾਲ ਦਾ ਟਾਈਮ ਹੈ ਨਾ, ਬੜਾ ਹੀ ਕਰੂਸ਼ੀਅਲ ਤੇ ਬੜਾ ਹੀ ਇੰਪੋਰਟੈਂਟ, ਤੇ ਖਾਸ ਕਰਕੇ ਆਪਣੇ ਵਰਗਿਆਂ ਲਈ ਤੇ ਆਪਣੇ ਭਾਈਚਾਰੇ ਲਈ ਬਹੁਤ ਮਹੱਤਵਪੂਰਨ ਹੈ। ਰੋਜ਼ ਕੋਈ ਨਾ ਕੋਈ ਖਬਰ ਜਿਹੜੀ ਹੈ ਸਾਨੂੰ ਮਿਲਿਆ ਹੀ ਕਰੂਗੀ।
ਮਿਲਿਆ ਕਰੂਗੀ।